ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਕਿ ਡੈਮੋਕਰੇਟਿਕ ਟੀਚਰਸ ਫਰੰਟ ਵੱਲੋਂ ਪਿਛਲੇ ਮਹੀਨੇ ਦਸੰਬਰ ਦੇ ਵਿੱਚ ਪੰਦਰਾਂ ਤਰੀਕ ਨੂੰ ਸੁਨਾਮ ਦੇ ਵਿੱਚ ਇੱਕ ਧਰਨਾ ਜਿਹੜਾ ਉਹ ਦਿੱਤਾ ਗਿਆ ਸੀ, ਜਿਸ ਦੇ ਵਿੱਚ ਬਾਕੀ ਮੰਗਾਂ ਤੋਂ ਇਲਾਵਾ ਜਿਹੜੀ ਪ੍ਰਮੁੱਖ ਮੰਗ ਸੀ ਉਹ ਰੱਖੀ ਸੀ ਆਪਾਂ ਕਿ ਜਿਹੜਾ ਪੀਟੀਆਈ ਤੇ ਆਰਟ ਐਂਡ ਕਰਾਫਟ ਅਧਿਆਪਕਾਂ ਦੀਆਂ ਤਨਖਾਹਾਂ ਨੇ ਜਿਹੜੀਆਂ, ਉਹ ਕਟੌਤੀ ਕਰਨ ਦਾ ਰਾਹ ਜਿਹੜਾ ਸਰਕਾਰ ਚੁਣ ਰਹੀ ਆ ਜਾਂ ਰਿਕਵਰੀ ਕਰਨ ਦਾ ਜਿਹੜਾ ਰਾਹ ਚੁਣ ਰਹੀ ਆ, ਕਿ ਇਹ ਗਲਤ ਹੈ, ਇਸ ਦਾ ਅਸੀਂ ਵਿਰੋਧ ਕਰਦੇ ਹਾਂ। ਉਸ ਤੋਂ ਬਾਅਦ ਆਪਣੀ ਅਗਲੇ ਦਿਨ ਅਮਨ ਅਰੋੜਾ ਨੇ, ਜਿਹੜੇ ਕੈਬਨਿਟ ਮੰਤਰੀ ਨੇ, ਪੰਜਾਬ ਆਪ ਦੇ ਪ੍ਰਧਾਨ ਨੇ, ਉਹਨਾਂ ਨਾਲ ਮੀਟਿੰਗ ਵੀ ਹੋਈ ਸੀ। ਤੇ ਪਰ ਉਸ ਮੀਟਿੰਗ ਦੇ ਜਿੰਨੇ ਵੀ ਉਹਨਾਂ ਨੇ ਸਾਨੂੰ ਭਰੋਸੇ ਦਿੱਤੇ ਕਿ ਇਹ ਜਿਹੜੀ ਤਨਖਾਹ ਕਟੌਤੀ ਆ ਜਾਂ ਰਿਕਵਰੀ ਆ ਪੀਟੀਆਈ ਤੇ ਆਰਟ ਐਂਡ ਕਰਾਫਟ ਅਧਿਆਪਕਾਂ ਦੀ, ਇਹ ਅਸੀਂ ਨਹੀਂ ਕਰਾਂਗੇ, ਉਹ ਭਰੋਸੇ ਜਿਹੜੇ ਨੇ ਉਹ ਜ਼ਮੀਨੀ ਪੱਧਰ ਦੇ ਉੱਪਰ ਲਾਗੂ ਨਹੀਂ ਹੋਏ। ਇਸ ਕਰਕੇ ਕੱਲ ਅਸੀਂ ਦੁਬਾਰਾ ਫੇਰ ਪਹੁੰਚੇ ਸੀ ਸੁਨਾਮ, ਅਮਨ ਅਰੋੜਾ ਜੀ ਦੀ ਰਿਹਾਇਸ਼ ਦੇ ਅੱਗੇ। ਉੱਥੇ ਯਾਦ ਪੱਤਰ ਵੀ ਦਿੱਤਾ ਤੇ ਰੋਸ ਵੀ ਜ਼ਾਹਰ ਕੀਤਾ ਕਿ ਇਹ ਸਰਕਾਰ ਆ ਜਿਹੜੀ ਜਿਹੜੀ ਇਹ ਕਹਿ ਕੇ ਆਈ ਸੀ ਸੱਤਾ ਦੇ ਵਿੱਚ ਕਿ ਅਸੀਂ ਬਦਲਾਅ ਵਾਲੇ ਆ, ਪਹਿਲਾਂ ਨਾਲੋਂ ਵੱਖਰੇ ਆ, ਕਿ ਉਸ ਸਰਕਾਰ ਦੇ ਵਿੱਚ ਜਿਹੜੇ ਕੈਬਨਿਟ ਮੰਤਰੀ ਹੋਣ, ਪੰਜਾਬ ਉਹਨਾਂ ਦੀ ਪਾਰਟੀ ਦੇ ਪ੍ਰਧਾਨ ਹੋਣ, ਉਹ ਵੀ ਸਾਨੂੰ ਭਰੋਸਾ ਦੇਣ। ਇਸ ਤੋਂ ਬਿਨਾਂ ਜਿਹੜਾ ਅੱਠ ਤਰੀਕ ਨੂੰ, ਅੱਠ ਜਨਵਰੀ ਨੂੰ ਕੈਬਨਿਟ ਸਬ ਕਮੇਟੀ ਨਾਲ ਸਾਡੀ ਮੀਟਿੰਗ ਹੋਈ ਆ, ਜਿਸ ਵਿੱਚ ਹਰਪਾਲ ਚੀਮਾ ਵਿੱਤ ਮੰਤਰੀ ਸ਼ਾਮਲ ਸੀ, ਕੁਲਦੀਪ ਧਾਲੀਵਾਲ ਸ਼ਾਮਲ ਸੀ, ਉਸ ਮੀਟਿੰਗ ਦੇ ਵਿੱਚ ਵੀ ਉਹਨਾਂ ਨੇ ਭਰੋਸਾ ਦਿੱਤਾ ਕਿ ਇਹ ਜਿਹੜਾ ਤਨਖਾਹ ਕਟੌਤੀ ਜਾਂ ਰਿਕਵਰੀ ਵਾਲਾ ਫੈਸਲਾ ਅਸੀਂ ਨਹੀਂ ਕਰਾਂਗੇ। ਉਸ ਦੇ ਬਾਵਜੂਦ ਵੀ ਇਹ ਜਿਹੜੇ ਫੈਸਲੇ ਨੇ ਤੁਹਾਡੇ ਜਾਂ ਸਾਡੇ ਸਾਨੂੰ ਭਰੋਸੇ ਦਿੱਤੇ ਜਾ ਰਹੇ ਨੇ, ਉਹ ਲਾਗੂ ਨਹੀਂ ਹੋ ਰਹੇ। ਇਸ ਕਰਕੇ ਕੱਲ ਯਾਦ ਪੱਤਰ ਦਿੱਤਾ। ਅੱਜ ਸਾਡੀ ਪੰਜਾਬ ਭਵਨ ਦੇ ਵਿੱਚ ਜਿਹੜਾ ਡੀਟੀਐਫ ਦਾ ਛੇ ਮੈਂਬਰੀ ਵਫਦ ਆ, ਉਸ ਦੀ ਦੁਬਾਰਾ ਫੇਰ ਅਮਨ ਅਰੋੜਾ ਜੀ ਦੇ ਨਾਲ ਮੀਟਿੰਗ ਹੋਈ ਆ। ਉਸ ਵਿੱਚ ਲੰਬੀ ਚਰਚਾ ਹੋਈ ਆ ਇਸ ਇਸ਼ੂ ਦੇ ਉੱਪਰ। ਅਸੀਂ ਉਹਨਾਂ ਨੂੰ ਦੱਸਿਆ ਕਿ ਜਿਹੜਾ ਵਿੱਤ ਵਿਭਾਗ ਦਾ ਹਵਾਲਾ ਦਿੱਤਾ ਜਾ ਰਿਹਾ, ਵਿੱਤ ਵਿਭਾਗ ਨੇ ਇੱਕ ਸੀਨੀਅਰ ਜੂਨੀਅਰ ਦੇ ਕੇਸ ਦੇ ਵਿੱਚ ਇਹ ਗੱਲ ਆਖੀ ਆ ਕਿ ਸੀ ਐਂਡ ਬੀ ਦੇ ਵਿੱਚ ਜਾਂ ਦੋ ਹਜ਼ਾਰ ਗਿਆਰਾਂ ਵਾਲਾ ਜਿਹੜਾ ਪੱਤਰ ਜਾਰੀ ਹੋਇਆ ਸੀ, ਜਿਸ ਵਿੱਚ ਸੀ ਐਂਡ ਬੀ ਦਾ ਤਨਖਾਹ ਗ੍ਰੇਡ ਆ ਜਿਹੜਾ ਉਹ ਬੱਤੀ ਸੌ ਤੋਂ ਵਧਾ ਕੇ ਚੁਤਾਲੀ ਸੌ ਕੀਤਾ ਗਿਆ, ਕਿ ਉਹ ਪੱਤਰ ਵਾਪਸ ਲੈਣ ਦੀ ਗੱਲ ਕੀਤੀ ਹੋਈ ਆ। ਪਰ ਉਸ ਹਵਾਲੇ ਦੇ ਵਿੱਚ ਜਿਹੜਾ ਵਿੱਤ ਵਿਭਾਗ ਨੇ ਸਪੀਕਿੰਗ ਆਰਡਰ ਕੀਤੇ ਨੇ, ਇਹ ਕਿਤੇ ਵੀ ਨਹੀਂ ਲਿਖਿਆ ਕਿ ਤੁਸੀਂ ਸੀ ਐਂਡ ਬੀ ਕਾਡਰ ਦੇ ਵਿੱਚ ਇਹਨਾਂ ਨੂੰ ਨਹੀਂ ਕਾਊਂਟ ਕਰਨਾ। ਨਾ ਹੀ ਇਹ ਲਿਖਿਆ ਕਿ ਜਿਹੜੇ ਪੀਟੀਆਈ ਤੇ ਆਰਟ ਐਂਡ ਕਰਾਫਟ ਅਧਿਆਪਕ ਨੇ, ਉਹਨਾਂ ਦੀਆਂ ਤੁਸੀਂ ਤਨਖਾਹ ਕਟੌਤੀਆਂ ਕਰਨੀਆਂ ਨੇ, ਰਿਕਵਰੀਆਂ ਕਰਨੀਆਂ ਨੇ। ਇਸ ਕਰਕੇ ਅਸੀਂ ਅੱਜ ਉਹਨਾਂ ਨਾਲ ਮੀਟਿੰਗ ਕੀਤੀ ਹੈ ਇੱਥੇ ਪੰਜਾਬ ਭਵਨ ਦੇ ਵਿੱਚ, ਲੰਬੀ ਚਰਚਾ ਹੋਈ ਆ ਇੱਕੋ ਇਸ਼ੂ ਦੇ ਉੱਪਰ ਤੇ ਉਹਨਾਂ ਤੋਂ ਮੰਗ ਕੀਤੀ ਕਿ ਤੁਸੀਂ ਇਸ ਫੈਸਲੇ ਨੂੰ ਲਾਗੂ ਕਰਵਾਓ। ਤੁਸੀਂ ਫੈਸਲਾ ਦਿੱਤਾ ਸੀ ਕਿ ਅਸੀਂ ਤਨਖਾਹ ਕਟੌਤੀਆਂ ਨਹੀਂ ਕਰਾਂਗੇ, ਹਰਪਾਲ ਚੀਮਾ ਨੇ ਭਰੋਸਾ ਦਿੱਤਾ, ਪਰ ਉਸ ਦੇ ਬਾਵਜੂਦ ਹੇਠਾਂ ਡੀਓ ਨੇ ਜਿਹੜੇ ਉਹ ਧੜਾਧੜ ਲੈਟਰ ਕੱਢ ਰਹੇ ਨੇ। ਤਾਂ ਉਹਨਾਂ ਨੇ ਮੌਕੇ ਤੇ ਦੇਖੋ ਸਿੱਖਿਆ ਸਕੱਤਰ ਜਿਹੜੇ ਕੇ ਕੇ ਯਾਦਵ ਨੇ, ਉਹਨਾਂ ਨਾਲ ਫੋਨ ਤੇ ਲੰਬੀ ਗੱਲਬਾਤ ਵੀ ਕੀਤੀ ਆ।
ਤੇ ਜੋ ਸਾਨੂੰ ਭਰੋਸਾ ਦਿੱਤਾ ਉਹ ਇਹ ਆ ਕਿ ਇਹ ਜਿਹੜਾ ਲੈਟਰ ਜਾਰੀ ਹੋਇਆ ਹੋਇਆ ਅੱਠ ਨਵੰਬਰ ਦੋ ਹਜ਼ਾਰ ਚੌਵੀ ਦਾ, ਜਿਹਦੇ ਵਿੱਚ ਲਿਖਿਆ ਕਿ ਅਸੀਂ ਦੋ ਹਜ਼ਾਰ ਬਾਰਾਂ ਵਾਲਾ ਜਿਹੜਾ ਪੱਤਰ ਆ ਉਹ ਵਾਪਸ ਲੈ ਲਿਆ, ਕਿ ਤਨਖਾਹ ਗ੍ਰੇਡ ਆ ਜਿਹੜਾ ਹੁਣ ਉਹ ਚੁਤਾਲੀ ਸੌ ਦੀ ਜਗ੍ਹਾ ਬੱਤੀ ਸੌ ਕਰ ਦਿੱਤਾ ਗਿਆ, ਕਿ ਇਸ ਦੇ ਉੱਪਰ ਫੌਰੀ ਆ ਜਿਹੜੀ ਉਹ ਰੋਕ ਲਗਾਈ ਜਾਊਗੀ। ਜਿਹੜੇ ਕੁਝ ਸਾਥੀ ਕੋਰਟ ਦੇ ਵਿੱਚ ਵੀ ਗਏ ਨੇ, ਅਸੀਂ ਉਹਨਾਂ ਨੂੰ ਦੱਸਿਆ ਕਿ ਕੋਰਟ ਨੇ ਵੀ ਸਿਰਫ ਪਟੀਸ਼ਨਰਾਂ ਦੇ ਉੱਪਰ ਸਟੇ ਲਾਉਣ ਦੀ ਗੱਲ ਕੀਤੀ ਆ, ਪਰ ਗੱਲ ਇਹ ਆ ਕਿ ਕੀ ਤੁਸੀਂ ਇਹ ਚਾਹੁੰਦੇ ਹੋ ਕਿ ਚਾਰ ਹਜ਼ਾਰ ਬੰਦਾ ਜਿਹੜਾ ਉਹ ਸਾਰਾ ਕੋਰਟ ਦੇ ਵਿੱਚ ਜਾਵੇ, ਫਿਰ ਤੁਸੀਂ ਸਟੇ ਕਰੋਗੇ? ਤਾਂ ਉਹਨਾਂ ਨੇ ਇਹ ਭਰੋਸਾ ਦਿੱਤਾ ਡਿਪਾਰਟਮੈਂਟ ਕੀ ਕਰੂਗਾ ਕਿ ਜਿਹੜਾ ਸਟੇ ਵਾਲਾ ਮਾਮਲਾ, ਇੱਕ ਤਾਂ ਜਿੰਨੇ ਸਾਥੀ ਚਲੇ ਗਏ ਕੋਰਟ ਚਲੇ ਗਏ, ਉਹੀ ਸਟੇ ਨੂੰ ਸਾਰਿਆਂ ਉੱਪਰ ਇੰਪਲੀਮੈਂਟ ਕੀਤਾ ਜਾਊਗਾ। ਦੂਜਾ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਸਾਡਾ ਪੋਲੀਟੀਕਲ ਡਿਸੀਜਨ ਆ ਕਿ ਅਸੀਂ ਇਹ ਕਟੌਤੀ ਜਾਂ ਰਿਕਵਰੀ ਨਹੀਂ ਕਰਨੀ। ਇਸ ਕਰਕੇ ਸਿੱਖਿਆ ਸਕੱਤਰ ਨੂੰ ਉਹਨਾਂ ਨੇ ਹਦਾਇਤ ਦਿੱਤੀ ਆ ਕਿ ਸੋਮਵਾਰ ਨੂੰ ਉਹ ਸਾਡੇ ਨਾਲ ਬੈਠਣ, ਸੋਮਵਾਰ ਨੂੰ ਬੈਠ ਕੇ ਸਾਡੇ ਨਾਲ ਇਸ ਮਾਮਲੇ ਦੇ ਉੱਪਰ ਜਿੰਨੀ ਵੀ ਡਿਸਕਸ਼ਨ ਕਰਨੀ ਆ ਕਰ ਲੈਣ। ਤੇ ਉਹਨਾਂ ਨੇ ਸਾਫ਼ ਸਪਸ਼ਟ ਜੋ ਸਾਨੂੰ ਕਿਹਾ ਕਿ ਇਹ ਫੈਸਲਾ ਅਸੀਂ ਨਹੀਂ ਲਾਗੂ ਹੋਣ ਦੇਣਾ। ਇਸ ਕਰਕੇ ਸਿੱਖਿਆ ਸਕੱਤਰ ਨੂੰ ਵੀ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਦੇ ਢੰਗ ਤਰੀਕੇ ਲੱਭਣ ਕਿ ਕਿਵੇਂ ਇਸ ਫੈਸਲੇ ਦੇ ਉੱਪਰ ਰੋਕ ਲਗਾਈ ਜਾ ਸਕਦੀ ਆ। ਤੇ ਉਸੇ ਹਿਸਾਬ ਨਾਲ ਉਹਨਾਂ ਨੇ ਦੱਸਿਆ ਕਿ ਫਿਰ ਮੈਂ ਜਿਹੜੇ ਵਿੱਤ ਮੰਤਰੀ ਨੇ ਉਹਨਾਂ ਨਾਲ ਗੱਲ ਕਰੂੰਗਾ। ਕਹਿਣ ਦਾ ਭਾਵ ਇਹ ਆ ਕਿ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਅਮਨ ਅਰੋੜਾ ਮੰਨੇ ਨੇ ਕਿ ਅਸੀਂ ਇਹ ਪੱਤਰ ਜਿਹੜਾ ਅੱਠ ਗਿਆਰਾਂ ਦੋ ਹਜ਼ਾਰ ਚੌਵੀ ਵਾਲਾ ਡੀਪੀਆਈ ਸੈਕੰਡਰੀ ਨੇ ਜਾਰੀ ਕੀਤਾ ਹੋਇਆ, ਇਸ ਦੇ ਉੱਪਰ ਰੋਕ ਲਗਾਉਣ ਜਾ ਰਹੇ ਹਾਂ, ਇਸ ਨੂੰ ਲਾਗੂ ਨਹੀਂ ਕਰਨਾ। ਇਹ ਜੇ ਕੋਰਟ ਦੇ ਵਿੱਚ ਪਟੀਸ਼ਨਰਾਂ ਤੇ ਸਟੇ ਹੋ ਗਿਆ ਤਾਂ ਬਾਕੀਆਂ ਤੇ ਵੀ ਸਟੇ ਮੰਨ ਕੇ ਚੱਲੀਏ। ਦੂਜਾ ਉਹਨਾਂ ਦਾ ਪੋਲੀਟੀਕਲ ਡਿਸੀਜਨ ਹੈ ਇਸ ਨੂੰ ਸਟੇ ਕਰਨਾ, ਤੇ ਇਸ ਕਰਕੇ ਇਹ ਗੱਲਬਾਤ ਹੋਈ ਆ। ਅਸੀਂ ਉਹਨਾਂ ਤੋਂ ਇਹ ਵੀ ਮੰਗ ਕੀਤੀ ਆ ਕਿ ਦੇਖੋ, ਜੋ ਮੀਟਿੰਗਾਂ ਦੇ ਵਿੱਚ ਫੈਸਲੇ ਹੁੰਦੇ ਨੇ ਉਹਨਾਂ ਨੂੰ ਲਾਗੂ ਕੀਤਾ ਜਾਵੇ। ਨਹੀਂ ਕੀ ਹੁੰਦਾ, ਅਸੀਂ ਜਦੋਂ ਮੀਟਿੰਗ ਤੋਂ ਬਾਅਦ ਕਹਿੰਦੇ ਆ ਕਿ ਮੀਟਿੰਗ ਦੇ ਵਿੱਚ ਆਹ ਭਰੋਸਾ ਦਿੱਤਾ ਗਿਆ, ਉਹ ਭਰੋਸਾ ਦਿੱਤਾ ਗਿਆ, ਜੇ ਉਸ ਭਰੋਸੇ ਨੇ ਹਕੀਕੀ ਤੌਰ ਤੇ ਲਾਗੂ ਨਹੀਂ ਹੋਣਾ, ਫਿਰ ਮੀਟਿੰਗਾਂ ਦਾ ਵੀ ਕੀ ਅਰਥ ਰਹਿ ਜਾਂਦਾ? ਇਸ ਕਰਕੇ ਅੱਜ ਦੀ ਮੀਟਿੰਗ ਸਾਨੂੰ ਲੱਗਦਾ ਵੀ ਉਸ ਦੇ ਵਿੱਚ ਇੱਕ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ, ਕੁਝ ਦਿਨ ਉਡੀਕ ਕਰਾਂਗੇ। ਡੀਓ ਨੇ ਜਿੰਨੇ ਜਾਂ ਜਿੰਨੇ ਵੀ ਪ੍ਰਿੰਸੀਪਲ ਜਾਂ ਹੋਰ ਸਕੂਲ ਮੁਖੀ ਨੇ, ਮੁੱਖ ਅਧਿਆਪਕ ਸਾਹਿਬਾਨ ਨੇ, ਦੇਖੋ ਸਾਡੀ ਤੁਹਾਨੂੰ ਬਿਲਕੁਲ ਸੁਝਾਅ ਕਿ ਜਿਸ ਲੈਟਰ ਦੇ ਵਿੱਚ ਉਹ ਕਹਿ ਰਹੇ ਨੇ ਕਿ ਅੱਠ ਗਿਆਰਾਂ ਦੋ ਹਜ਼ਾਰ ਚੌਵੀ ਦਾ ਕਿ ਅਸੀਂ ਪੀਟੀਆਈ ਤੇ ਆਰਟ ਐਂਡ ਕਰਾਫਟ ਅਧਿਆਪਕਾਂ ਦਾ ਤਨਖਾਹ ਸਕੇਲ ਰਿਵਾਈਜ਼ ਕਰਨਾ, ਉਸ ਦੇ ਵਿੱਚ ਜਿਹੜੇ ਲੈਟਰ ਦਾ ਹਵਾਲਾ ਦਿੱਤਾ ਕਿ ਦੋ ਹਜ਼ਾਰ ਬਾਰਾਂ ਵਾਲਾ ਲੈਟਰ ਵਾਪਸ ਲੈ ਲਿਆ, ਉਸ ਦੇ ਵਿੱਚ ਕਿਤੇ ਵੀ ਪੀਟੀਆਈ ਤੇ ਆਰਟ ਐਂਡ ਕਰਾਫਟ ਅਧਿਆਪਕਾਂ ਦਾ ਜ਼ਿਕਰ ਨਹੀਂ ਹੈਗਾ। ਉਹ 'ਚ ਲਿਖਿਆ ਨਵ ਨਿਯੁਕਤ ਉਚੇਰੀ ਸਿੱਖਿਆ ਪ੍ਰਾਪਤ ਪੀਟੀਆਈ। ਇਸ ਨਾਮ ਦੀ ਕੋਈ ਡੈਜ਼ਿਗਨੇਸ਼ਨ, ਕੋਈ ਪੋਸਟ, ਕੋਈ ਕਾਡਰ ਸਿੱਖਿਆ ਵਿਭਾਗ ਦੇ ਵਿੱਚ ਹੈ ਹੀ ਨਹੀਂ। ਤਾਂ ਤੁਸੀਂ ਕਿਵੇਂ ਤਨਖਾਹ ਕਟੌਤੀ ਜਾਂ ਤਨਖਾਹ ਰਿਵੀਜ਼ਨ ਕਰ ਲਓਗੇ? ਫਿਰ ਦੋ ਹਜ਼ਾਰ ਪੰਦਰਾਂ ਦੀਆਂ ਗਾਈਡਲਾਈਨਸ ਨੇ ਵਿੱਤ ਵਿਭਾਗ ਦੀਆਂ ਸੁਪਰੀਮ ਕੋਰਟ ਦੇ ਹਵਾਲੇ ਦੇ ਨਾਲ ਕਿ ਜਿਹੜੀ ਤਨਖਾਹ ਰਿਕਵਰੀ ਆ ਉਹ ਕਲਾਸ ਥ੍ਰੀ ਤੇ ਕਲਾਸ ਫੋਰ EMPLOYEES ਦੀ, ਸੀ ਤੇ ਡੀ ਕੈਟਾਗਰੀ EMPLOYEES ਦੀ ਉਹ ਹੋ ਹੀ ਨਹੀਂ ਸਕਦੀ, ਫਿਰ ਤੁਸੀਂ ਰਿਕਵਰੀ ਕਿਵੇਂ ਕਰ ਲਓਗੇ? ਇਸ ਕਰਕੇ ਇੱਕ ਜਿਹੜਾ ਪੁੱਠਾ ਸਿੱਧਾ ਪੱਤਰ ਉੱਪਰੋਂ ਜਾਰੀ ਕਰਤਾ ਤੇ ਤੁਸੀਂ ਉਹਨੂੰ ਇੰਪਲੀਮੈਂਟ ਲਾਗੂ ਕਰਨ ਲੱਗੇ, ਇਹ ਬਿਲਕੁਲ ਗਲਤ ਆ। ਸਾਡੀ ਤੁਹਾਨੂੰ ਅਪੀਲ ਆ ਕਿ ਜਦੋਂ ਉਹ ਪੱਤਰ ਹੀ ਸਪਸ਼ਟ ਨਹੀਂ ਹੈਗਾ, ਜਦੋਂ ਉਸ ਦੇ ਵਿੱਚ ਜੋ ਕਾਡਰ ਦਾ ਜ਼ਿਕਰ ਕੀਤਾ ਹੋਇਆ ਉਸ ਨਾਮ ਦਾ ਕੋਈ ਕਾਡਰੋ ਨਹੀਂ ਹੈਗਾ, ਤਾਂ ਫਿਰ ਆਪਾਂ ਉਹਨੂੰ ਕਿਵੇਂ ਲਾਗੂ ਕਰ ਸਕਦੇ ਆ? ਤੇ ਸਰਕਾਰ ਨਾਲ ਸਾਡੀ ਅੱਜ ਇੱਥੇ ਗੱਲ ਹੋ ਚੁੱਕੀ ਆ, ਅੱਜ ਵੀ ਹੋਈ ਆ ਤੇ ਇਸ ਤੋਂ ਪਹਿਲਾਂ ਅੱਠ ਜਨਵਰੀ ਨੂੰ ਵਿੱਤ ਮੰਤਰੀ ਤੇ ਕੁਲਦੀਪ ਧਾਲੀਵਾਲ ਜਿਹੜੇ ਕੈਬਨਿਟ ਸਬ ਕਮੇਟੀ ਆ, ਉਹਨਾਂ ਨਾਲ ਵੀ ਹੋਈ ਸੀ। ਇਸ ਕਰਕੇ ਤੁਹਾਨੂੰ ਅਪੀਲ ਆ ਕਿ ਆਪਾਂ ਕਾਹਲੀ ਨਾ ਕਰੀਏ। ਇਹ ਮਾਮਲੇ ਦੇ ਵਿੱਚ ਆਪਾਂ ਜੇ ਕਾਹਲੀ ਕਰਾਂਗੇ ਤਾਂ ਆਪਸ ਦੇ ਵਿੱਚ ਜਿਹੜਾ ਵਿਰੋਧ ਆ ਉਹ ਬਣੂਗਾ। ਸਾਡੀ ਤੁਹਾਨੂੰ ਬੇਨਤੀ ਆ, ਅਪੀਲ ਆ ਕਿ ਸਰਕਾਰ ਨੇ ਫੈਸਲਾ ਕੀਤਾ ਰੋਕ ਲਗਾਉਣ ਦਾ, ਆਪਾਂ ਉਡੀਕ ਕਰੀਏ, ਇਸ ਦੇ ਉੱਪਰ ਰੋਕ ਵੀ ਲੱਗੂਗੀ, ਸਟੇ ਵੀ ਲੱਗੂਗੀ। ਤੇ ਮੁੱਕਦੀ ਗੱਲ ਇਹ, ਅਸੀਂ ਚਾਹੁੰਦੇ ਆ ਕਿ ਫੈਸਲਾ ਹੀ ਗਲਤ ਆ ਤਾਂ ਸਟੇ ਤੋਂ ਵੱਧ ਕੇ ਇਸ ਦੀਆਂ ਜੜ੍ਹਾਂ ਨੇ ਜਿਹੜੀਆਂ ਉਹ ਪੱਟ ਕੇ ਸਿੱਟਣੀਆਂ ਨੇ। ਤੁਹਾਡੇ ਸਾਥ ਦੀ ਵੀ ਜ਼ਰੂਰਤ ਆ। ਪੀਟੀਆਈ ਤੇ ਆਰਟ ਐਂਡ ਕਰਾਫਟ ਅਧਿਆਪਕਾਂ ਨੂੰ ਵੀ ਕਹਾਂਗੇ ਕਿ ਜ਼ਿਆਦਾ ਟੇਕ ਸਾਨੂੰ ਸੰਘਰਸ਼ ਤੇ ਰੱਖਣੀ ਚਾਹੀਦੀ ਆ। ਹੁਣ ਤੱਕ ਦੇ ਹਵਾਲੇ ਇਹ ਦੱਸਦੇ ਨੇ ਕਿ ਸੰਘਰਸ਼ ਦੇ ਨਾਲ ਅਦਾਲਤਾਂ ਨੇ ਜੇ ਅਧਿਆਪਕ ਜਾਂ ਮੁਲਾਜ਼ਮ ਜਾਂ ਲੋਕਾਂ ਦੇ ਵਿਰੋਧ 'ਚ ਵੀ ਫੈਸਲੇ ਕੀਤੇ ਤਾਂ ਉਹ ਵੀ ਲੋਕਾਂ ਨੇ ਸੰਘਰਸ਼ ਨਾਲ ਉਲਟਾਏ ਨੇ। ਇਸ ਕਰਕੇ ਸੰਘਰਸ਼ ਤੇ ਟੇਕ ਰੱਖੀਏ, ਸੰਘਰਸ਼ ਨਾਲ ਹੀ ਜਿੱਤ ਪ੍ਰਾਪਤ ਹੋਊਗੀ। ਬਾਕੀ ਸੰਦੀਪ ਜੀ ਦੋ ਮਿੰਟ ਲਈ ਉਹ ਵੀ ਗੱਲ ਰੱਖ ਲੈਣ, ਸਾਡੇ ਨਾਲ ਗਏ ਸੀ ਪੀਟੀਆਈ ਦੇ।
ਸਾਰੇ ਅਧਿਆਪਕ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਪ੍ਰਧਾਨ ਜੀ ਨੇ ਸਾਰੀਆਂ ਗੱਲਾਂ ਰੱਖਤੀਆਂ, ਮੈਂ ਉਹਨਾਂ ਗੱਲਾਂ ਨੂੰ ਤਾਂ ਨਹੀਂ ਦੁਹਰਾਊਂਗਾ। ਜਿਵੇਂ ਸਰਦਾਰ ਬਿਕਰਮਜੀਤ ਸਿੰਘ ਪ੍ਰਧਾਨ ਡੀਟੀਐਫ ਪੰਜਾਬ ਇਸ ਗੱਲ ਤੇ ਪਹਿਰਾ ਦੇ ਰਹੇ ਸੀ, ਉਹ ਪਹਿਰੇ ਤੇ ਅੱਜ ਬੂਰ ਪੈਂਦਾ ਨਜ਼ਰ ਆਇਆ। ਅਮਨ ਅਰੋੜਾ ਜੀ ਨੇ ਇਸ ਗੱਲ ਨੂੰ ਮੰਨਿਆ ਤੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹ ਇੱਕ ਦੋ ਦਿਨਾਂ ਦੇ ਵਿੱਚ ਲੈਟਰ ਜਾਰੀ ਹੋ ਜਾਊਗਾ ਤੇ ਪ੍ਰਧਾਨ ਜੀ ਦੀ ਐਜੂਕੇਸ਼ਨ ਸਕੱਤਰ ਨਾਲ ਮੀਟਿੰਗ ਹੋਊਗੀ, ਉੱਥੇ ਗੱਲਬਾਤ ਸਾਰੀ ਹੈ ਜਿਹੜੀ ਇਹ ਵਿਚਾਰੀ ਜਾਊਗੀ। ਤੇ ਥੱਲੜੇ ਲੈਵਲ ਤੇ ਜਿਹੜਾ ਡਰ ਫੈਲਾਇਆ ਜਾ ਰਿਹਾ, ਮੇਰੀ ਪੀਟੀਆਈ ਤੇ ਅਧਿਆਪਕ ਡਰੈਂਗ ਸਾਥੀਆਂ ਨੂੰ ਬੇਨਤੀ ਹੈ ਵੀ ਤੁਸੀਂ ਡਰੋ ਨਾ, ਕਿਉਂਕਿ ਯੂਨੀਅਨਾਂ ਇਸ ਗੱਲ ਤੇ ਪਹਿਰਾ ਦੇ ਰਹੀਆਂ ਨੇ। ਬਹੁਤ ਹੱਦ ਤੱਕ ਆਪਾਂ ਜਿੱਤ ਚੁੱਕੇ ਹਾਂ। ਇੱਕ ਦੋ ਦਿਨਾਂ ਦੇ ਵਿੱਚ ਲੈਟਰ ਜਾਰੀ ਹੋਣ ਦੀ ਸੌ ਪਰਸੈਂਟ ਸੰਭਾਵਨਾ ਗੀ। ਤਾਂ ਤੁਸੀਂ ਭੈ 'ਚ ਨਾ ਰਹੋ, ਡਰ 'ਚ ਨਾ ਰਹੋ। ਜੇ ਕੋਰਟ ਨੇ ਸਟੇ ਲਾਈ ਹੈ ਤਾਂ ਉਹ ਬਾਕੀ ਸਾਥੀਆਂ ਤੇ ਵੀ ਲਾਗੂ ਹੋਊਗੀ। ਇਹ ਅਮਨ ਅਰੋੜਾ ਜੀ ਨੇ ਹੁਣ ਭਰੋਸਾ ਦਿੱਤਾਗਾ ਤੇ ਅਸੀਂ ਧੰਨਵਾਦੀ ਹਾਂ ਡੀਟੀਐਫ ਯੂਨੀਅਨ ਦਾ, ਜਿਹੜੇ ਡਟ ਕੇ ਪਹਿਲੇ ਦਿਨ ਤੋਂ ਇੱਕੋ ਮੰਗ ਤੇ ਅੜੇ ਹੋਏ ਸੀ। ਤੇ ਅਮਨ ਅਰੋੜਾ ਜੀ ਨੇ ਅੱਜ ਪੁੱਛਿਆ ਸੀ ਵੀ ਕਿੰਨੀਆਂ ਮੰਗਾਂ ਲੈ ਕੇ ਆਏ ਹੋ, ਤਾਂ ਇਹਨਾਂ ਨੇ ਆਖਿਆ ਸੀ ਵੀ ਸਾਡਾ ਇੱਕੋ ਹੀ ਇਸ਼ੂ ਆ ਤੇ ਇਹਨੂੰ ਇੱਥੇ ਹੀ ਸਟਾਪ ਕਰ ਦਿੱਤਾ ਜਾਵੇ। ਤੇ ਉਹਦੇ ਵਿੱਚ ਉਹ ਹਾਂ ਪੱਖੀ ਹੁੰਗਾਰਾ ਦੇ ਕੇ ਗਏ ਨੇ, ਮੰਗ ਪੱਤਰ ਲੈ ਕੇ ਗਏ ਨੇ ਤੇ ਵਿਭਾਗ ਦੇ ਵਿੱਚ ਕਰਮਚਾਰੀ ਬੈਠੇ ਸੀ ਤੇ ਉਹਨਾਂ ਨੂੰ ਹਦਾਇਤ ਕਰਕੇ ਗਏ ਨੇ ਵੀ ਇਹਨੂੰ ਕੱਲ ਨੂੰ ਸਟਾਪ ਕਰ ਦਿੱਤਾ ਜਾਵੇ। ਸੋ ਤੁਸੀਂ ਸਾਥੀਓ ਸਾਥ ਦਿਓ, ਇਹ ਲੰਬੀ ਲੜਾਈ ਹੈ, ਆਪਣੀ ਸਟਾਪ ਕੱਲ ਨੂੰ ਹੋ ਜੂਗੀ, ਪਰ ਆਪਾਂ ਹਮੇਸ਼ਾ ਡਟ ਕੇ ਆਪਣੇ ਕਾਡਰ ਲਈ, ਹੋਰਾਂ ਸਾਥੀਆਂ ਲਈ ਡਟ ਕੇ ਮੈਦਾਨ ਦੇ ਵਿੱਚ ਰਹਿਣਾ, ਡੀਟੀਐਫ ਨੂੰ ਹੋਰ ਮਜ਼ਬੂਤ ਕਰਨਾ, ਤਾਂ ਜੋ ਇਹ ਮਾਰੂ ਨੀਤੀਆਂ ਅਧਿਆਪਕਾਂ ਤੇ ਜਾਂ ਮੁਲਾਜ਼ਮ ਜਥੇਬੰਦੀਆਂ ਤੇ ਜਾਂ ਮੁਲਾਜ਼ਮਾਂ ਤੇ ਲਾਗੂ ਹੋ ਰਹੀਆਂ, ਆਪਾਂ ਇਹਨਾਂ ਦੇ ਨਾਲ ਪਹਿਰਾ ਦਿੰਦੇ ਰਹੀਏ ਤੇ ਆਪਾਂ ਇਹਨਾਂ ਬਾਹਾਂ ਨੂੰ ਮਜ਼ਬੂਤ ਕਰਦੇ ਰਹੀਏ। ਧੰਨਵਾਦ।